ਹੈਲੋ ਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਚਲੋ ਜੀ, ਬਣਾਉਣੀ ਸਟਾਰਟ ਕਰਦੇ ਹਾਂ ਆਪਾਂ ਅੱਜ ਦੀ ਵੀਡੀਓ। ਅੱਜ ਦੀ ਵੀਡੀਓ ਬਣਾਉਣ ਵਾਸਤੇ ਆਪਾਂ ਜੀ ਸਿਲਾਈ ਤੇ 30 ਕੁੰਡੇ ਪਾਏ ਆ ਜੀ, ਤੇ 8-8 ਕੁੰਡਿਆਂ ਦਾ ਆਪਣਾ ਡਿਜ਼ਾਈਨ ਹੈ ਜੀ ਇਹ, ਤੇ ਇੱਕ ਇੱਕ ਕੁੰਡਾ ਆਪਾਂ ਸਾਈਡ ਤੇ ਪਾਇਆ। ਤੇ ਇਸ ਹਿਸਾਬ ਨਾਲ ਆਪਾਂ ਕੁੰਡੇ ਪਾਏ। ਆਪਣਾ ਕੋਟੀ ਸਵੈਟਰ ਕੋਈ ਵੀ ਬਾਰਡਰ ਬਣਾ ਕੇ ਤੇ ਆਪਾਂ ਆਪਣੇ 8-8 ਕੁੰਡਿਆਂ ਦੇ ਹਿਸਾਬ ਨਾਲ ਡਿਜ਼ਾਈਨ ਸੈੱਟ ਕਰਕੇ ਸਾਈਡ ਤੇ ਆਪਾਂ ਜਿੰਨੇ ਕੋਟੀ ਸਵੈਟਰ ਬਣਾਉਂਦੇ ਆ ਉਹਨਾਂ ਦੇ ਕੁੰਡੇ ਆਪਾਂ ਸੈੱਟ ਕਰ ਸਕਦੇ ਹਾਂ। ਡਿਜ਼ਾਈਨ ਦੇ 8-8 ਕੁੰਡੇ ਆ ਜੀ, ਤੇ ਡਿਜ਼ਾਈਨ ਬਹੁਤ ਸੋਹਣਾ ਜੀ। ਕੋਟੀ ਸਵੈਟਰ ਜੈਕਟ ਕੁਛ ਵੀ ਬਣਾਓ, ਬਹੁਤ ਸੋਹਣਾ ਬਣ ਕੇ ਆਉਂਦਾ। ਤੇ ਆਪਾਂ ਆਹ ਬਣਾ ਰਹੇ ਸੀ ਤੇ ਮੈਂ ਤੁਹਾਨੂੰ ਇਸੇ 'ਤੇ ਦੱਸ ਦਿੰਦੀ ਹਾਂ। ਆਪਾਂ ਜਿਹੜੀ ਆਪਣੀ ਫਸਟ ਸਿਲਾਈ ਆ ਉਹ ਵਾਲੀ ਪਾਵਾਂਗੇ ਇਹਦੇ 'ਤੇ, ਤੇ ਆਪਾਂ ਇਹਨੂੰ ਬਣਾਉਣਾ ਸਟਾਰਟ ਕਰਦੇ ਹਾਂ। ਤੇ ਚਲੋ ਜੀ, ਆਪਾਂ ਹੁਣ ਸਟਾਰਟ ਕਰਦੇ ਹਾਂ। ਆਪਣੀ ਉਲਟੀ ਸਾਈਡ ਆ ਤੇ ਆਪਾਂ ਨਾ ਸਿੱਧੇ ਪਾਸੇ ਤੋਂ ਕਰਦੇ ਹਾਂ ਸਟਾਰਟ। ਜੇਕਰ ਤੁਸੀਂ ਮੇਰੇ ਚੈਨਲ ਤੇ ਨਵੇਂ ਹੋ ਤਾਂ ਮੇਰੇ ਚੈਨਲ ਨੂੰ subscribe, ਵੀਡੀਓ ਨੂੰ ਸ਼ੇਅਰ ਤੇ ਲਾਈਕ ਵੱਧ ਤੋਂ ਵੱਧ ਜ਼ਰੂਰ ਕਰ ਦਿਓ ਜੀ। ਤੇ ਚਲੋ ਜੀ, ਆਪਾਂ ਪਹਿਲਾ ਕੁੰਡਾ ਤਾਰਿਆ, ਚਾਰ ਕੁੰਡੇ ਬਣਾਵਾਂਗੇ ਜੀ ਆਪਾਂ ਇੱਥੇ ਸਿੱਧੇ। 1, 2, 3, 4 ਕੁੰਡੇ ਆਪਾਂ ਸਿੱਧੇ ਬਣਾ ਲਏ ਜੀ। ਧਾਗਾ ਆਪਣੇ ਵੱਲ ਕਰਾਂਗੇ। ਹੁਣ ਜਿਹੜੇ ਆਪਣੇ ਆਹ ਦੋ ਕੁੰਡੇ ਆ, ਇਹਨਾਂ ਨੂੰ ਆਪਾਂ ਇਸ ਤਰ੍ਹਾਂ ਕਰਾਂਗੇ, ਇਸ ਤਰ੍ਹਾਂ ਉਲਟਾ ਕੇ ਦੋਵਾਂ ਦਾ ਇੱਕ ਕਰ ਦਾਂਗੇ। ਧਾਗਾ ਆਪਣੇ ਵੱਲ ਜੀ, ਇੱਥੇ ਵਲ ਪੈ ਗਿਆ। ਚਾਰ ਕੁੰਡੇ ਆਪਾਂ ਸਿੱਧੇ ਬਣਾਵਾਂਗੇ, 1, 2, 3, 4 ਕੁੰਡੇ ਫਿਰ ਆਪਾਂ ਸਿੱਧੇ ਬਣਾਵਾਂਗੇ ਜੀ। ਸੌਰੀ, ਦੋ ਹੀ ਬਣਾਉਣੇ ਆ ਜੀ ਵਿੱਚ। ਚਾਰ ਕੁੰਡੇ ਬਣਨੇ ਆ ਜੀ। ਪਹਿਲਾਂ ਆਪਾਂ ਇੱਥੇ ਇੱਕ ਕੁੰਡਾ ਵਧਾਉਣਾ ਭੁੱਲ ਗਏ ਸੀ ਤੇ ਆਪਾਂ ਉਹ ਹੁਣ ਵਧਾ ਲਿਆ, ਤੇ ਦੋ ਕੁੰਡਿਆਂ ਦਾ ਆਪਾਂ ਇੱਕ ਕੁੰਡਾ ਬਣਾ ਦੇਵਾਂਗੇ। ਇਸ ਤਰ੍ਹਾਂ ਪਾਵਾਂਗੇ ਸਿਲਾਈ, ਇੱਧਰੋਂ ਪਾ ਕੇ ਸਿਲਾਈ ਇਸ ਤਰ੍ਹਾਂ, ਇਸ ਤਰ੍ਹਾਂ ਦੋਵਾਂ ਦਾ ਇੱਕ ਕਰ ਦਾਂਗੇ। ਫਿਰ ਆਪਾਂ ਧਾਗਾ ਆਪਣੇ ਵੱਲ ਕਰਾਂਗੇ, ਚਾਰ ਕੁੰਡੇ ਸਿੱਧੇ ਬਣਾ ਲਵਾਂਗੇ, 2, 3 ਤੇ 4। ਫਿਰ ਧਾਗਾ ਆਪਣੇ ਵੱਲ ਕਰਾਂਗੇ, ਦੋ ਕੁੰਡਿਆਂ ਦਾ ਇੱਕ ਕੁੰਡਾ ਬਣਾਵਾਂਗੇ। ਇਸ ਤਰ੍ਹਾਂ ਕੁੰਡੇ ਉਲਟਾ ਕੇ ਦੋਵਾਂ ਦਾ ਇੱਕ ਬਣਾ ਦਾਂਗੇ। ਚਾਰ ਕੁੰਡੇ ਆਪਾਂ ਵਿੱਚ ਸਿੱਧੇ ਬਣਾਵਾਂਗੇ ਜੀ, 2, 3, 4। ਹੁਣ ਆਪਾਂ ਦੋਵਾਂ ਦਾ ਫੇਰ ਇੱਕ ਕਰਾਂਗੇ ਇਹਨਾਂ ਦਾ, ਇਸ ਤਰ੍ਹਾਂ ਇੱਧਰੋਂ ਸਿਲਾਈ ਪਾ ਕੇ ਦੋਵਾਂ ਦਾ ਇੱਕ, ਧਾਗਾ ਆਪਣੇ ਵੱਲ ਕਰਕੇ ਚਾਰ ਕੁੰਡੇ ਸਿੱਧੇ, ਲਾਸਟ ਦੇ ਚਾਰ ਕੁੰਡੇ ਆਪਾਂ ਸਿੱਧੇ ਬਣਾ ਲਵਾਂਗੇ।
ਜਿਹੜਾ ਆਪਣਾ ਲਾਸਟ ਵਾਲਾ ਕੁੰਡਾ ਹੈ, ਆਪਾਂ ਧਾਗਾ ਆਪਣੇ ਵੱਲ ਕਰਕੇ ਇਸ ਤਰ੍ਹਾਂ ਉਲਟਾ ਬਣਾ ਲਿਆ। ਹੁਣ ਆਪਾਂ ਆ ਗਏ ਜੀ ਉਲਟੀ ਸਾਈਡ। ਉਲਟੀ ਸਾਈਡ ਆਪਾਂ ਇਹ ਪੂਰੀ ਸਿਲਾਈ ਉਲਟੀ ਬਣਾਉਣੀ ਹੈ। ਜੋ ਵੀ ਆਪਣੇ ਕੋਲੇ ਕੁੰਡੇ ਆਪਾਂ ਸਾਰੇ ਉਲਟੇ ਬਣਾ ਲੈਣੇ ਆ। ਬਹੁਤ ਸੋਹਣਾ ਡਿਜ਼ਾਈਨ ਬਣ ਕੇ ਤਿਆਰ ਹੁੰਦਾ ਜੀ। ਕੋਟੀ ਬਣਾਓ, ਜੈਕਟ, ਸਵੈਟਰ ਬਣਾਓ, ਕੁਛ ਵੀ ਬਣਾਓ, ਬਹੁਤ ਸੋਹਣਾ ਬਣ ਕੇ ਆਉਂਦਾ। ਅਤੇ ਜ਼ਰੂਰ ਟਰਾਈ ਕਰਿਓ, ਆਪਣੀ ਵੀਡੀਓ ਨੂੰ ਐਂਡ ਤੱਕ ਜ਼ਰੂਰ ਵੇਖਿਓ ਜੀ। ਅਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਅਤੇ ਲਾਈਕ ਕਰ ਦਿਓ ਜੀ। ਹੁਣ ਆਪਾਂ ਆ ਗਏ ਜੀ ਸਿੱਧੇ ਪਾਸੇ। ਹੁਣ ਜਿਹੜੇ ਆਪਣੇ ਚਾਰ ਕੁੰਡੇ ਆਹ ਆਪਾਂ ਸਿੱਧੇ ਬਣਾਏ ਸੀ, ਇਹਨਾਂ ਨੂੰ ਆਪਾਂ ਹੁਣ ਉਲਟੇ ਬਣਾ ਲੈਣਾ ਜੀ। ਆਹ ਦੇਖੋ, ਚਾਰ ਕੁੰਡੇ ਆਪਾਂ ਉਲਟੇ ਬਣਾ ਲਏ। ਧਾਗਾ ਪਿੱਛੇ ਕਰਾਂਗੇ, ਇੱਕ ਕੁੰਡਾ ਸਿੱਧਾ, ਫਿਰ ਧਾਗਾ ਆਪਣੇ ਵੱਲ ਕਰਾਂਗੇ, ਦੋ ਕੁੰਡੇ ਇਸ ਤਰ੍ਹਾਂ ਉਲਟਾਵਾਂਗੇ, ਦੋਵਾਂ ਦਾ ਇੱਕ ਬਣਾ ਦਾਂਗੇ। ਦੋ ਕੁੰਡੇ ਸਿੱਧੇ, ਫਿਰ ਇੱਧਰੋਂ ਦੋਵਾਂ ਦਾ ਇੱਕ, ਵਲ ਪਾਵਾਂਗੇ, ਇੱਕ ਕੁੰਡਾ ਸਿੱਧਾ, ਫਿਰ ਧਾਗਾ ਆਪਣੇ ਵੱਲ ਕਰਾਂਗੇ, ਚਾਰ ਕੁੰਡੇ ਆਪਾਂ ਉਲਟੇ ਬਣਾਵਾਂਗੇ। ਇੱਕ ਕੁੰਡਾ ਸਿੱਧਾ, ਧਾਗਾ ਆਪਣੇ ਵੱਲ ਕਰਾਂਗੇ, ਆਹ ਦੋ ਕੁੰਡੇ ਇਸ ਤਰ੍ਹਾਂ ਉਲਟਾ ਕੇ ਦੋਵਾਂ ਦਾ ਇੱਕ ਕਰ ਦਾਂਗੇ। ਦੋ ਕੁੰਡੇ ਸਿੱਧੇ, ਫਿਰ ਦੋਵਾਂ ਦਾ ਇੱਕ ਕਰਾਂਗੇ, ਵਲ ਪਾ ਕੇ ਇੱਕ ਕੁੰਡਾ ਸਿੱਧਾ। ਜਿਹੜੇ ਆਪਾਂ ਕੁੰਡੇ ਘਟਾਉਣੇ ਆ ਉਹ ਆਪਾਂ ਸਾਈਡਾਂ 'ਤੇ ਵਧਾ ਲੈਣੇ ਆ ਜੀ। ਚਾਰ ਕੁੰਡੇ ਉਲਟੇ, ਲਾਸਟ ਵਾਲਾ ਕੁੰਡਾ ਸਿੱਧਾ। ਹੁਣ ਆਹ ਵਾਲੀ ਉਲਟੀ ਸਿਲਾਈ ਹੈ ਜਿਹੜੀ ਆਪਾਂ ਇਹ ਉਸ ਤਰ੍ਹਾਂ ਨਹੀਂ ਬਣਾਉਣੀ ਜਿਹੜੀ ਆਪਾਂ ਦੂਜੀ ਬਣਾਈ ਸੀ। ਇਹਦੇ 'ਚ ਆਪਾਂ ਜਿਹੜੇ ਆਪਣੇ ਆਹ ਚਾਰ ਕੁੰਡੇ ਆਪਾਂ ਇੱਧਰ ਉਲਟੇ ਬਣਾਏ ਸੀਗੇ, ਇੱਧਰੋਂ ਆਪਾਂ ਸਿੱਧੇ ਬਣਾ ਦੇਣੇ। ਉਲਟੀ ਸਾਈਡ ਤੋਂ ਚਾਰ ਕੁੰਡੇ ਬਣਾਵਾਂਗੇ ਜੀ ਸਿੱਧੇ। 1, 2, 3, 4, 5, 6, 7, 8 ਕੁੰਡੇ ਉਲਟੇ, ਚਾਰ ਕੁੰਡੇ ਸਿੱਧੇ, 8 ਕੁੰਡੇ ਉਲਟੇ।
ਸਿੱਧੇ ਪਾਸੇ ਆ ਗਏ ਜੀ। ਸਿੱਧੇ ਪਾਸੇ ਆ ਕੇ ਆਪਾਂ 4 ਕੁੰਡੇ ਉਲਟੇ ਬਣਾਵਾਂਗੇ, ਧਾਗਾ ਪਿੱਛੇ ਕਰਾਂਗੇ, 2 ਕੁੰਡੇ ਸਿੱਧੇ, ਧਾਗਾ ਆਪਣੇ ਵੱਲ ਕਰਾਂਗੇ, ਇਸ ਤਰ੍ਹਾਂ ਉਲਟਾ ਕੇ ਦੋਵਾਂ ਦਾ ਇੱਕ, ਇੱਧਰੋਂ ਫੇਰ ਸਿਲਾਈ ਪਾਵਾਂਗੇ, ਦੋਵਾਂ ਦਾ ਇੱਕ ਕਰ ਦਾਂਗੇ, ਧਾਗਾ ਆਪਣੇ ਵੱਲ ਕਰਾਂਗੇ, 2 ਕੁੰਡੇ ਸਿੱਧੇ, 4 ਕੁੰਡੇ ਉਲਟੇ, ਧਾਗਾ ਪਿੱਛੇ ਕਰਕੇ 2 ਕੁੰਡੇ ਸਿੱਧੇ, ਧਾਗਾ ਆਪਣੇ ਵੱਲ ਕਰਾਂਗੇ, 2 ਕੁੰਡਿਆਂ ਦਾ ਇੱਕ ਬਣਾਵਾਂਗੇ ਇਸ ਤਰ੍ਹਾਂ ਉਲਟਾ ਕੇ, ਫਿਰ ਇੱਧਰੋਂ ਸਿਲਾਈ ਪਾ ਕੇ ਦੋਵਾਂ ਦਾ ਇੱਕ ਕਰ ਦਾਂਗੇ, ਧਾਗਾ ਆਪਣੇ ਵੱਲ ਕਰਕੇ 2 ਕੁੰਡੇ ਸਿੱਧੇ, 4 ਕੁੰਡੇ ਉਲਟੇ, ਲਾਸਟ ਵਾਲਾ ਕੁੰਡਾ ਸਿੱਧਾ। ਉਲਟੀ ਸਾਈਡ ਆ ਗਏ ਜੀ ਆਪਾਂ 4 ਕੁੰਡੇ ਬਣਾਵਾਂਗੇ ਜੀ ਸਿੱਧੇ, 8 ਕੁੰਡੇ ਉਲਟੇ ਬਣਾਵਾਂਗੇ ਇੱਥੇ ਆਪਾਂ, 3 ਹੋ ਗਏ, 4, 5, 6, 7, 8 ਕੁੰਡੇ ਉਲਟੇ, 4 ਕੁੰਡੇ ਸਿੱਧੇ। ਫਿਰ ਤੋਂ 8 ਕੁੰਡੇ ਉਲਟੇ ਬਣਾਵਾਂਗੇ, 4 ਕੁੰਡੇ ਸਿੱਧੇ, ਲਾਸਟ ਵਾਲਾ ਕੁੰਡਾ ਉਲਟਾ। ਹੁਣ ਆਪਾਂ ਇੱਕ ਵਾਰੀ ਤੁਹਾਨੂੰ ਹੋਰ ਦੱਸ ਦਿੰਦੇ ਹਾਂ। ਹੁਣ ਆਪਾਂ ਆ ਗਏ ਸਿੱਧੇ ਸਾਈਡ। ਹੁਣ ਆਪਾਂ ਦੇਖੋ ਇੱਥੇ 4 ਸਲਾਈਆਂ ਹੋ ਗਈਆਂ ਜੀ ਆਹ, ਤੇ 1, 2, 3, 4 ਕੁੰਡੇ ਆਪਾਂ ਸਿੱਧੇ ਬਣਾ ਲਏ ਜੀ। ਧਾਗਾ ਆਪਣੇ ਵੱਲ ਕਰਾਂਗੇ, 2 ਕੁੰਡੇ ਇਸ ਤਰ੍ਹਾਂ ਲਵਾਂਗੇ, ਦੋਵਾਂ ਦਾ ਇੱਕ ਕਰ ਦਾਂਗੇ, 4 ਕੁੰਡੇ ਸਿੱਧੇ ਬਣਾਵਾਂਗੇ, ਹੁਣ ਆਹ ਦੋ ਕੁੰਡੇ, ਇਹਨਾਂ ਦੋਵਾਂ ਦਾ ਇੱਕ ਇਸ ਤਰ੍ਹਾਂ ਕਰ ਦੇਵਾਂਗੇ। 6 ਸਲਾਈਆਂ ਦਾ ਡਿਜ਼ਾਈਨ ਹੈ ਜੀ, 6 ਸਲਾਈਆਂ 'ਤੇ ਇਹ ਡਿਜ਼ਾਈਨ ਆਪਣਾ ਬਣ ਕੇ ਕੰਪਲੀਟ ਹੋ ਜਾਂਦਾ। ਜਿਹੜੇ ਹੁਣ ਆਪਾਂ ਪਹਿਲਾਂ 4 ਕੁੰਡੇ ਆਹ ਉਲਟੇ ਬਣਾਉਂਦੇ ਸੀ, ਹੁਣ ਇੱਥੇ ਆਪਾਂ ਇਹਨਾਂ ਨੂੰ ਸਿੱਧੇ ਬਣਾ ਲੈਣਾ ਜੀ। ਧਾਗਾ ਆਪਣੇ ਵੱਲ ਕਰਾਂਗੇ, ਦੋਵਾਂ ਦਾ ਇੱਕ, 4 ਕੁੰਡੇ ਸਿੱਧੇ, ਫਿਰ ਇੱਧਰੋਂ ਦੋਵਾਂ ਦਾ ਇੱਕ ਪਹਿਲਾਂ ਬਣਾਵਾਂਗੇ, ਫਿਰ ਵਲ ਪਾ ਕੇ 4 ਕੁੰਡੇ ਸਿੱਧੇ ਬਣਾ ਲਾਂਗੇ। ਇਹ ਆਪਣਾ ਅਗਲਾ ਡਿਜ਼ਾਈਨ ਸਟਾਰਟ ਹੋ ਗਿਆ ਜੀ। ਇੱਕ ਡਿਜ਼ਾਈਨ ਆਪਣਾ ਕੰਪਲੀਟ ਹੋ ਗਿਆ, ਅਗਲਾ ਡਿਜ਼ਾਈਨ ਸਟਾਰਟ ਹੋ ਗਿਆ। ਉਲਟੀ ਸਿਲਾਈ ਆਪਾਂ ਪੂਰੀ ਇਹਦੇ ਵਿੱਚ ਆਹ ਸਿੱਧੀ ਬਣਾਉਣੀ ਹੈ, ਇੱਕ ਉਲਟੀ ਬਣਾਉਣੀ ਹੈ। ਜਿਵੇਂ ਹੁਣ ਆਪਾਂ ਇੱਕ ਡਿਜ਼ਾਈਨ ਸਟਾਰਟ ਕਰ ਲਿਆ ਤੇ ਜਿਹੜੀ ਉਲਟੀ ਸਿਲਾਈ ਹੈ ਇਹ ਆਪਣੀ ਉਲਟੀ ਬਣੂਗੀ। ਤਾਂ ਦੇਖੋ ਜੀ, ਆਪਣਾ ਇਸ ਤਰ੍ਹਾਂ ਡਿਜ਼ਾਈਨ ਬਣ ਕੇ ਤਿਆਰ ਹੁੰਦਾ। ਹੁਣ ਆਪਾਂ ਇੱਕ ਡਿਜ਼ਾਈਨ ਬਣਾ ਉਤਲਾ ਸ਼ੁਰੂ ਕਰ ਲਿਆ ਤੇ ਉਲਟੀ ਸਿਲਾਈ ਆਪਾਂ ਉਲਟੀ ਬਣਾ ਕੇ ਫਿਰ ਬਸ ਇਸ ਤਰ੍ਹਾਂ 4 ਕੁੰਡੇ ਜਿਹੜੇ ਆਪਣੇ ਇਹ ਉਲਟੇ ਕਰ ਦਾਂਗੇ। ਆਹ ਵਾਲੇ 4 ਕੁੰਡੇ ਉਲਟੇ ਆ। ਦੇਖੋ ਕਿੰਨਾ ਸੋਹਣਾ ਡਿਜ਼ਾਈਨ ਬਣ ਕੇ ਤਿਆਰ ਹੁੰਦਾ। 6 ਸਿਲਾਈਆਂ 'ਚ ਆਪਣਾ ਕੰਪਲੀਟ ਹੋ ਜਾਂਦਾ, ਆਪਣੀ ਇੱਕ ਸਿਲਾਈ ਬਣ ਗਈ। 5 ਸਿਲਾਈਆਂ ਉੱਪਰ ਹੋਰ ਪੈਣਗੀਆਂ ਤੇ ਆਪਣਾ ਡਿਜ਼ਾਈਨ ਬਣ ਕੇ ਤਿਆਰ ਹੋ ਜਾਊਗਾ। ਇਸੇ ਤਰ੍ਹਾਂ ਜੀ 6-6 ਸਿਲਾਈਆਂ ਬਣਾਉਂਦੇ ਜਾਵਾਂਗੇ ਤਾਂ ਬਹੁਤ ਸੋਹਣਾ ਡਿਜ਼ਾਈਨ ਬਣ ਕੇ ਤਿਆਰ ਹੁੰਦਾ। ਤੇ ਚਲੋ ਜੀ, ਵੀਡੀਓ ਚੰਗੀ ਲੱਗੀ ਤਾਂ ਵੱਧ ਤੋਂ ਵੱਧ ਸ਼ੇਅਰ ਤੇ ਲਾਈਕ ਕਰ ਦਿਓ, ਕਮੈਂਟ ਕਰ ਦਿਓ ਜੀ ਸੋਹਣਾ ਜਿਹਾ। ਤੁਹਾਡਾ ਬਹੁਤ ਬਹੁਤ ਧੰਨਵਾਦ ਹੋਊਗਾ ਜੀ। ਤੇ ਚਲੋ ਜੀ, ਮਿਲਦੇ ਹਾਂ ਕਿਸੇ ਹੋਰ ਸੋਹਣੀ ਜਿਹੀ ਵੀਡੀਓ 'ਚ। ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ।